ਕਾਂਗਰਸ ਚੋਂ ਗਿਆ ਰਵਨੀਤ ਬਿੱਟੂ, ਜੋ ਅੱਜ ਕੱਲ੍ਹ ਬੀਜੇਪੀ ਦੇ ਵਿੱਚ ਕੇਂਦਰੀ ਰਾਜ ਮੰਤਰੀ ਹੈ, ਉਹ ਇਹ ਗੱਲ ਕਹਿ ਰਹੇ ਹੈ ਕਿ ਕਾਂਗਰਸ ਦੇ ਵਿੱਚ ਜਿਸ ਨੇ ਮੁੱਖ ਮੰਤਰੀ ਬਣਨਾ ਹੈ, 500 ਕਰੋੜ ਰੁਪਈਆ ਚਾਹੀਦਾ ਉਹਨੂੰ, ਤੇ ਜਿਹਨੇ ਐਮਐਲਏ ਬਣਨਾ ਹੈ ਤੇ ਉਹਨੂੰ 50 ਕਰੋੜ ਰੁਪਈਆ ਚਾਹੀਦਾ ਹੈ। ਤੇ ਨਾਲ ਉਹਨੇ ਇਲਜ਼ਾਮ ਲਾਏ ਆ ਵੀ ਸੁੱਖੀ ਰੰਧਾਵਾ ਜਿਹੜਾ ਉਹ ਰਾਜਸਥਾਨ ਦੇ ਵਿੱਚ ਟਿਕਟਾਂ ਵੇਚ ਆਇਆ, ਤੇ ਜਿਹੜਾ ਰਾਜਾ ਵੜਿੰਗ ਹੈ ਉਹਨੇ ਵੀ ਟਿਕਟਾਂ ਵੇਚੀਆਂ। ਇਹਦਾ ਮਤਲਬ ਵੀ ਤੁਸੀਂ ਲੰਬਾ ਸਮਾਂ ਕਾਂਗਰਸ ਵਿੱਚ ਰਹੇ ਹੋ, ਉੱਥੋਂ ਤੁਸੀਂ ਲੁੱਟ ਘਸੁੱਟ ਕਰਕੇ ਤੁਹਾਨੂੰ ਸਾਰੀ ਚੀਜ਼ ਦਾ ਪਤਾ ਹੈ। ਤੇ ਬੇਅੰਤ ਸਿੰਘ ਮੁੱਖ ਮੰਤਰੀ ਬਣਿਆ, ਉਦੋਂ ਤਾਂ ਜ਼ਿਆਦਾ ਸੀ ਇਹ ਸਿਲਸਿਲਾ ਚੱਲਦਾ, ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹੁਣ ਤਾਂ ਜਿਹੜੀ ਹੈਗੀ ਨਾਲ ਦੀ ਨਾਲ ਵੀਡੀਓ ਪੈ ਜਾਂਦੀ ਹੈ, ਬਣ ਜਾਂਦੀ ਹੈ, ਵਾਇਰਲ ਹੋ ਜਾਂਦੀ ਹੈ। ਉਦੋਂ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ, ਹੁਣ ਤਾਂ ਲੋਕ ਐਕਟਿਵ ਨੇ ਵੀ ਯਾਰ ਹਾਈ ਕਮਾਂਡ ਇੰਨੇ ਇੰਨੇ ਪੈਸੇ ਲੈਂਦੀ ਹੈ। ਇਹਦਾ ਮਤਲਬ ਤੁਸੀਂ ਲੁੱਟ ਘਸੁੱਟ ਕਰਕੇ ਫਿਰ ਦੂਜੀ ਪਾਰਟੀ ਦੇ ਵਿੱਚ ਚਲੇ ਗਏ। ਤੁਹਾਨੂੰ ਪਤਾ ਹੈ ਵੀ ਆਹ ਆਹ ਬੰਦੇ ਇਸ ਤਰ੍ਹਾਂ ਪੈਸੇ ਲੈਂਦੇ ਆ, ਬੰਦੇ ਨਹੀਂ ਸਿਸਟਮ। ਉਦੋਂ ਕਿਹੜਾ ਸੁੱਖੀ ਰੰਧਾਵਾ ਸੀਗਾ 92 ਦੇ ਵਿੱਚ, 90 ਦੇ ਵਿੱਚ, ਮਤਲਬ ਉਹਦੇ ਫਾਦਰ ਸਾਹਿਬ ਸੀਗੇ। ਤਾਂ ਹੁਣ ਤੁਸੀਂ ਇਹਨਾਂ ਚੀਜ਼ਾਂ ਨੂੰ ਜਾਣਦੇ ਹੋਏ ਉਹਨਾਂ ਤੇ ਇਲਜ਼ਾਮ ਲਾ ਰਹੇ ਹੋ। ਇਹਦਾ ਮਤਲਬ ਇਹ ਕਹਿ ਰਹੇ ਹੋ ਵੀ ਅਸੀਂ ਕਾਂਗਰਸ ਪਾਰਟੀ ਤਾਂ ਛੱਡੀ ਹੈ। ਤੇ ਦੂਜੇ ਪਾਸੇ ਤੁਹਾਡਾ ਜਿਹੜਾ ਹੈਗਾ ਪਰਿਵਾਰ ਮੁੱਖ ਮੰਤਰੀ ਰਿਹਾ, ਤੇਜ ਪ੍ਰਕਾਸ਼ ਟਰਾਂਸਪੋਰਟ ਮੰਤਰੀ ਰਿਹਾ, ਹੋਰ ਤੁਹਾਡੇ ਜਿਹੜੇ ਗੁਰਕੀਰਤ ਵਰਗੇ ਐਮਐਲਏ ਰਹੇ ਆ, ਫਿਰ ਇਹਦਾ ਮਤਲਬ ਆਪਾਂ ਵੀ ਕੋਈ ਧਾਂਦਲੀਆਂ ਕੀਤੀਆਂ, ਜਦੋਂ ਆਪਾਂ ਨੂੰ ਇੰਨੀ ਨੌਲੇਜ ਹੈ, ਇੰਨੀ ਜਾਣਕਾਰੀ ਹੈ। ਤੇ ਦੂਸਰੇ ਪਾਸੇ ਇੱਕ ਸਭ ਤੋਂ ਵੱਡੀ ਗੱਲ ਰਵਨੀਤ ਬਿੱਟੂ ਜੀ ਕਹਿ ਰਹੇ ਹੈ ਕਿ ਰਾਹੁਲ ਗਾਂਧੀ ਦੇ ਜਿਹੜੇ ਰੱਖੇ ਹੋਏ ਸੇਵਾਦਾਰ ਹੈ, ਘਰੇ ਨੌਕਰ ਹੈ, ਉਹ ਅੰਡਰਵੀਅਰ ਤੇ ਬਨੈਣਾਂ ਮੰਗਾਉਂਦੇ ਨਾ ਤੇ ਇੱਥੋਂ ਟਰੱਕ ਭਰ ਭਰ ਕੇ ਕਹਿੰਦਾ ਭੇਜਦੇ ਰਹੇ ਆ। ਇਹਦਾ ਮਤਲਬ ਫਿਰ ਤੈਨੂੰ ਸਾਈਜ਼ਾਂ ਦਾ ਹੀ ਪਤਾ ਹੋਵੇ, ਜਿਹੜਾ ਰਾਹੁਲ ਗਾਂਧੀ ਕਿਹੜੇ ਸਾਈਜ਼ ਦੀ ਪਾਉਂਦਾ, ਕਿਹੜੇ ਸਾਈਜ਼ ਦੀ ਬਨੈਣ ਪਾਉਂਦਾ, ਕਿਹੜੇ ਸਾਈਜ਼ ਦਾ ਅੰਡਰਵੀਅਰ ਪਾਉਂਦਾ। ਇਹ ਚੀਜ਼ਾਂ ਦੇ ਖੁਲਾਸੇ ਤੁਸੀਂ ਉਦੋਂ ਕਰਨੇ ਸੀ ਜਦੋਂ ਉਹਦੇ ਵਿੱਚ ਰਹਿੰਦੇ ਸੀ, ਭਾਈ ਸਾਡਾ ਦਮ ਘੁੱਟ ਰਿਹਾ ਹੈ, ਅਸੀਂ ਇਸ ਪਾਰਟੀ ਦੇ ਵਿੱਚ ਕੰਮ ਨਹੀਂ ਕਰ ਸਕਦੇ ਤੇ ਅਸੀਂ ਇਸ ਕਰਕੇ ਛੱਡ ਰਹੇ ਹਾਂ। ਹੁਣ ਆਪਾਂ ਖਾ ਪੀ ਕੇ ਤੇ ਉਹਨਾਂ ਨਾਲ ਰਹਿ ਕੇ ਉਹਨਾਂ ਨੂੰ ਬਦਨਾਮ ਕਰ ਰਹੇ ਹਾਂ। ਪਰ ਇੱਕ ਸੱਚੀ ਕਹਾਵਤ ਹੈ, ਸਵੇਟ ਮਾਟਰ ਨੇ ਵੀ ਕਹੀ ਹੈ ਪੋਸਟਲ ਮੈਂਟਲ ਐਟੀਟਿਊਡ ਦੇ ਵਿੱਚ ਕਿ ਜਦੋਂ ਬੰਦੇ ਨਾਲ ਕਿਸੇ ਨਾਲ ਕੋਈ ਮਿੱਤਰਤਾ ਹੋ ਜਾਏ ਤੇ ਉਹਦੇ ਨਾਲ ਵਿਗੜ ਵੀ ਜਾਵੇ ਨਾ, ਤੇ ਉਹਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ, ਚਾਬੀਆਂ ਵਟਾ ਲੈਣੀਆਂ ਚਾਹੀਦੀਆਂ। ਚਲੋ ਬੰਦਾ ਕਦੇ ਫੇਰ ਵੀ ਬੋਲਦਾ ਚੱਲਦਾ ਰਹਿ ਜਾਂਦਾ। ਤੇ ਜਦੋਂ ਹੁਣ ਇੱਕ ਦੂਜੇ ਦਾ ਇਹਨਾਂ ਨੂੰ ਭੇਤ ਹੈ, ਤੇ ਇਹ ਜਿਹੜੇ ਹੈਗੇ ਇੱਕ ਦੂਜੇ ਦੀ ਹੁਣ ਨਿੰਦਿਆ ਚੁਗਲੀ ਤੇ ਉਤਰੇ ਹੋਏ ਨੇ।
ਦੇਖੋ ਕਿੱਥੋਂ ਗਿਰੀ ਸਿਆਸਤ ਤੇ ਆ ਗਏ ਕਿ ਉਹ ਅੰਡਰਵੀਅਰ ਮੰਗਾਉਂਦੇ ਆ ਜੀ, ਉਹ ਬਨੈਣਾਂ ਮੰਗਾਉਂਦੇ ਆ ਜੀ, ਟਰੱਕ ਭਰ ਭਰ ਕੇ ਮੰਗਾਉਂਦੇ। ਹੁਣ ਇੰਨੇ ਕਿੰਨੇ ਕੁ ਨੌਕਰ ਨੇ? ਪੰਜ ਪੰਜ ਹੋਣਗੇ, 10 ਹੋਣਗੇ, 15 ਹੋਣਗੇ। ਤੇ ਆਪਾਂ ਆਮ ਘਰਾਂ ਦੇ ਵਿੱਚ ਜੋ ਬੰਦਾ ਚਾਹੇ ਅਮੀਰ ਹੈ, ਉਹ ਵੀ ਕੋਈ ਪੰਜ ਚਾਰ ਬੂਟ ਰੱਖਦਾ ਹੈ, ਜੋੜੇ ਬੂਟਾਂ ਦੇ, ਕੋਈ ਪੰਜ ਚਾਰ ਬਨੈਣਾਂ ਦੇ ਰੱਖਦਾ, ਪੰਜ ਚਾਰ ਰੁਮਾਲਾਂ ਦੇ ਰੱਖਦਾ, ਪੰਜ ਚਾਰ ਅੰਡਰਵੀਅਰ ਦੇ ਰੱਖਦਾ। ਤੇ ਐਵੇਂ ਬੇਤੁਕੀਆਂ ਗੱਲਾਂ ਕਰਕੇ ਕਿਸੇ ਨੂੰ ਬਦਨਾਮ ਕਰਨਾ ਮਾੜੀ ਗੱਲ ਹੈ। ਪਰ ਇੱਕ ਗੱਲ ਕਹਿਣੇ ਆ, ਚਾਹੇ ਹਰਿਮੰਦਰ ਸਾਹਿਬ ਤੇ ਕਾਂਗਰਸ ਨੇ ਅਟੈਕ ਕਰਾਇਆ, ਪਰ ਉਹਨੂੰ ਮਜਬੂਰ ਕੀਤਾ ਗਿਆ ਅਕਾਲੀ ਲੀਡਰਾਂ ਵੱਲੋਂ। ਜਿਹੜੀ ਆਪਣੀ ਸੀਗੀ ਇੰਦਰਾ ਗਾਂਧੀ, ਉਹਨੂੰ ਸਭ ਕੁਝ ਇੱਥੋਂ ਕੰਨ ਭਰਦੇ ਰਹੇ। ਪਰ ਗਾਂਧੀ ਪਰਿਵਾਰ ਦੇ ਵਿੱਚੋਂ ਅੱਜ ਵੀ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ ਵੀ ਜਿਹੜਾ ਰਾਹੁਲ ਗਾਂਧੀ ਹੈ, ਉਹ ਇਮਾਨਦਾਰ ਬੰਦਾ ਹੈ ਤੇ ਉਹ ਇਸ ਚੀਜ਼ ਦਾ ਪਛਤਾਵਾ ਵੀ ਕਰਦਾ ਵੀ ਸਾਡੇ ਜਿਹੜੇ ਖਾਨਦਾਨ ਨੇ ਗਲਤ ਕੰਮ ਕੀਤਾ। ਸੋ ਬਿੱਟੂ ਸਾਹਿਬ, ਆਪਾਂ ਕਿਸੇ ਵੀ ਪਾਰਟੀ 'ਚ ਕੰਮ ਕਰਦੇ ਹਾਂ, ਕੋਈ ਗੱਲ ਨਹੀਂ, ਇਹ ਮੰਤਰੀ ਪੁਣਾ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੁੰਦੀਆਂ, ਪਰ ਇੰਨਾ ਵੀ ਨਾ ਆਪਣਾ ਪਤਨ ਗੇਰੀਏ ਕਿ ਆਪਾਂ ਦੂਸਰੇ ਬੰਦੇ ਦੀ ਜਮੀ ਮਿੱਟੀ ਪਲੀਤ ਕਰਨ ਤੇ ਆ ਜਾਈਏ। ਪਰ ਲੋਕਾਂ ਨੂੰ ਭਲੀ ਭਾਂਤ ਪਤਾ ਹੈ ਕਿ ਬੇਅੰਤ ਸਿੰਘ ਨੇ ਕੀ ਕੀਤਾ, ਕੇਪੀਐਸ ਗਿੱਲ ਨੇ ਕੀ ਕੀਤਾ, ਮਿਲ ਕੇ ਕਿੰਨੀਆਂ ਕੀ ਕੁਛ ਕੀਤਾ, ਸਭ ਲੋਕਾਂ ਨੂੰ ਪਤਾ ਹੈ। ਸੋ ਇਹ ਜਿਹੜੀ ਹੈਗੀ ਘਟੀਆ ਗੱਲ ਕਦੇ ਵੀ ਕਰਨੀ ਨਹੀਂ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।